ਅੱਜ ਸਾਨੂੰ ਪਤਾ ਲੱਗਾ ਸੀ ਕਿ ਜਿਹੜਾ ਮਕਬੂਲਪੁਰੇ ਦਾ ਵਾਸੀ ਆ ਲੜਕਾ ਇੱਕ ਸੀਮਾ ਪੁੱਤਰ ਅਮਰਜੀਤ ਸਿੰਘ, ਜੋ ਗਲੀ ਨੰਬਰ 6 ਮਕਬੂਲਪੁਰਾ 'ਚ ਰਹਿੰਦਾ ਸੀ। ਪਿਛਲੇ 4 ਸਾਲ ਪਹਿਲਾਂ ਇੱਥੇ ਕੋਈ ਨਜਾਇਜ਼ ਚੋਰੀ ਦਾ ਪਰਚਾ ਹੋਇਆ ਸੀ ਔਰ ਉਸ ਚੋਰੀ ਦੇ ਪਰਚੇ ਦੇ ਵਿੱਚ ਇਹਦੀ ਜ਼ਮਾਨਤ ਹੋ ਚੁੱਕੀ ਸੀ ਔਰ 3 ਮਹੀਨੇ ਪਹਿਲਾਂ ਜਿਹੜਾ ਵਾ ਮਕਬੂਲਪੁਰੇ ਦੀ ਪੁਲਿਸ ਨੇ ਇਹਨਾਂ ਨੂੰ ਚੁੱਕਿਆ ਵਾ ਔਰ ਇਹਨਾਂ ਨੂੰ ਕਿਹਾ ਗਿਆ ਕਿ ਤੁਹਾਡੀ ਜਿਹੜੀ ਐਬਸੈਂਟ ਲੱਗੀ ਆ, ਠੀਕ ਹੈ ਜੀ। ਔਰ ਉਹ ਤੋਂ ਬਾਅਦ ਚ ਕੋਈ ਪਰਿਵਾਰ ਨਾਲ ਪੁਲਿਸ ਨੇ ਕੋਈ ਰਾਬਤਾ ਨਹੀਂ ਕਾਇਮ ਕੀਤਾ ਵੀ ਕੀ ਕਾਰਨ ਆ, ਕੀ ਨਹੀਂ, ਕੋਈ ਗੱਲਬਾਤ ਨੂੰ ਇਹਨਾਂ ਨੂੰ ਦੱਸਿਆ ਨਹੀਂ ਗਿਆ। ਔਰ ਗਰੀਬ ਪਰਿਵਾਰ ਵਿਚਾਰਾ ਅਣਜਾਣ ਹੈਗਾ ਔਰ 6 ਦਿਨਾਂ ਤੋਂ ਜਿਹੜਾ ਗੁਰੂ ਨਾਨਕ ਹਸਪਤਾਲ ਦੇ ਵਿੱਚ ਇਲਾਜ ਕਰਵਾ ਰਹੇ ਸੀ, ਠੀਕ ਹੈ ਜੀ, ਉਹ ਪਤਾ ਨਹੀਂ ਵੀ ਉੱਥੇ ਕੀ ਭਾਣਾ ਵਾਪਰਿਆ, ਇਹਦੇ ਬਾਰੇ ਜਾਣਕਾਰੀ ਕੋਈ ਨਹੀਂ ਆ। ਪ੍ਰਸ਼ਾਸਨ ਦੀ ਅਣਗਹਿਲੀ ਨਾਲ ਇਹ ਸਾਡਾ ਬੱਚਾ ਜਿਹੜਾ ਵਾ ਇਹਦੀ ਮੌਤ ਹੋਈ ਆ।
ਗੱਲ ਇਹ ਆ ਕਿ ਜੋ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਜੋ ਇੱਕ ਲੜਕਾ ਦਾ ਉੱਥੇ ਕਸਟਡੀ ਦੇ ਵਿੱਚ ਹੈਗਾ ਸੀ ਤੇ 21 ਤਰੀਕ ਤੋਂ ਜਿਹੜਾ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਮੁੰਡੇ ਨੂੰ ਦਾਖਲ ਕਰਵਾਇਆ ਗਿਆ ਔਰ ਪਰਿਵਾਰ ਨੂੰ ਅੱਜ ਤੱਕ ਦੱਸਿਆ ਨਹੀਂ ਕਿ ਜੋ ਤੁਹਾਡਾ ਮੁੰਡਾ ਜਿਹੜਾ ਉਹ ਸੀਰੀਅਸ ਆ ਜਾਂ ਕਿਸ ਤਰ੍ਹਾਂ ਹੈ। ਤੇ ਅੱਜ ਮੁੰਡਾ ਮਰ ਗਿਆ ਹੈ ਤੇ ਫਿਰ ਪਰਿਵਾਰ ਨੂੰ ਦੱਸਿਆ ਗਿਆ ਕਿ ਮੁੰਡਾ ਤੁਹਾਡਾ ਜਿਹੜਾ ਪੂਰਾ ਹੋ ਚੁੱਕਾ ਹੈ।
ਮੈਂ ਵਿਨੋਦ ਕੁਮਾਰ, ਤੁਸੀਂ ਜੁੜੇ ਹੋ lokraaj tv ਨਾਲ। ਤਸਵੀਰਾਂ ਸਾਂਝੀਆਂ ਕਰਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਪੋਸਟਮਾਰਟਮ ਦੇ ਬਾਹਰ ਦੀਆਂ, ਜਿੱਥੇ ਕਿ ਪਰਿਵਾਰ ਵੱਲੋਂ ਇਲਜ਼ਾਮ ਲਗਾਏ ਗਏ ਕਿ ਉਹਨਾਂ ਦਾ ਬੇਟਾ ਜਿਹੜਾ ਗੋਇੰਦਵਾਲ ਜੇਲ੍ਹ ਦੇ ਵਿੱਚ ਬੰਦ ਸੀ, ਤਾਂ ਬੀਤੇ ਦਿਨੀ ਉਹਨੂੰ ਜਿਹੜਾ ਗੁਰੂ ਨਾਨਕ ਹਸਪਤਾਲ ਦਾਖਲ ਕਰਾਇਆ ਗਿਆ, ਤਾਂ ਅੱਜ ਉਸਦੀ ਮੌਤ ਹੋ ਜਾਣ ਕਾਰਨ ਪਰਿਵਾਰ ਵੱਲੋਂ ਜਿਹੜਾ ਆ ਪੋਸਟਮਾਰਟਮ ਦੇ ਬਾਹਰ ਧਰਨਾ ਲਗਾਇਆ ਜਾ ਰਿਹਾ ਹੈ। ਤਸਵੀਰਾਂ ਸਾਂਝੀਆਂ ਕਰਾਂਗੇ ਪਹਿਲਾਂ ਤਾਂ ਤੁਹਾਨੂੰ ਉਸ ਪਰਿਵਾਰ ਦੀਆਂ। ਦੇਖੋ ਕਿ ਪਰਿਵਾਰ ਦਾ ਜਿਹੜਾ ਰੋ ਰੋ ਜਿਹੜਾ ਬੁਰਾ ਹਾਲ ਹੈ। ਤਾਂ ਪਰਿਵਾਰ ਨੇ ਜਿਹੜੇ ਇਲਜ਼ਾਮ ਲਾਏ ਆ ਕਿ ਪੁਲਿਸ ਨੇ ਕਸਟਡੀ ਦੇ ਵਿੱਚ ਜਿਹੜਾ ਉਹਨੂੰ ਟੌਰਚਰ ਕੀਤਾ ਗਿਆ, ਤਾਂ ਉਸ ਦੀ ਜਿਹੜੀ ਆ ਡੈਥ ਹੋ ਗਈ। ਤਾਂ ਉਸੇ ਤਰ੍ਹਾਂ ਹੀ ਪਰਿਵਾਰ ਦਾ ਜਿਹੜਾ ਰੋ ਰੋ ਬੁਰਾ ਹਾਲ ਹੈ। ਪਰਿਵਾਰ ਨਾਲ ਵੀ ਗੱਲਬਾਤ ਕਰਾਂਗੇ, ਪਰਿਵਾਰ ਦੇ ਮੈਂਬਰਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਭੈਣ ਜੀ, ਕੀ ਨਾਂ ਜੀ?
ਬੱਗੇ ਕਿਤੇ ਆਵਾਜ਼ ਦੇ ਦੇ ਮੈਨੂੰ, ਹਾਏ ਵੀਰ ਵੇ।
ਕਿਸ ਤਰ੍ਹਾਂ ਜਿਹੜੀ ਡੈਥ ਹੋਈ ਸੀ, ਕਿਹੜੀ ਜੇਲ੍ਹ 'ਚ ਬੰਦ?
ਹਾਏ ਪੁਲਿਸ ਵਾਲਿਆਂ ਨੇ ਖੜਿਆ ਮਾਰ ਕੇ ਰਾਤਾ, ਸਾਨੂੰ ਇੱਕ ਵਾਰ ਵੀ ਨਹੀਂ ਦੱਸਿਆ। 21 ਤਰੀਕ ਦਾ ਹਸਪੀਟਲ ਦਾਖਲ ਕਰਾਇਆ, ਹਾਏ ਅੱਜ ਸਵੇਰੇ ਦੱਸਿਆ ਕਰੇ ਮਰ ਗਿਆ ਤੇ ਫੇਰ ਸੁਣਾ ਦਿੱਤਾ। ਹਾਏ ਪੁਲਿਸ ਵਾਲੇ ਜ਼ਿੰਮੇਦਾਰ ਆ, ਪਹਿਲਾਂ ਉਹਨਾਂ ਦਾ ਫਰਜ਼ ਹੀ ਦੱਸਣ ਦਾ, ਹੁਣ ਕੰਜਰਾਂ ਨੇ ਕਿਉਂ ਨਹੀਂ ਦੱਸਿਆ? ਹਾਏ ਪੁਲਿਸ ਵਾਲਿਓ ਮਰ ਜਾ ਸਾਡੇ ਪਾਸੇ, ਹਾਏ ਪੁਲਿਸ ਵਾਲਿਓ।
ਦੇਖਿਆ ਪਰਿਵਾਰ ਦਾ ਜਿਹੜਾ ਆ ਰੋ ਰੋ ਬੁਰਾ ਹਾਲ ਹੈ। ਉਹਨਾਂ ਨੇ ਇਲਜ਼ਾਮ ਲਾਇਆ ਕਿ ਪੁਲਿਸ ਦੇ ਵੱਲੋਂ ਜਿਹੜਾ ਆ ਨੌਜਵਾਨ ਨੂੰ ਜਿਹੜਾ ਮਾਰਿਆ ਗਿਆ, ਤਾਂ ਅੱਜ ਉਹਨਾਂ ਵੱਲੋਂ ਪਰਿਵਾਰ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ। ਹੋਰ ਵੀ ਗੱਲਬਾਤ ਕਰਾਂਗੇ ਪਰਿਵਾਰ ਦੇ ਮੈਂਬਰਾਂ ਨਾਲ, ਕੀ ਕਹਿਣਾ ਉਹਨਾਂ ਦਾ। ਇੱਥੇ ਸਿੰਘ ਸਭਾ ਪੰਜਾਬ।
ਤਾਂ ਇੱਥੇ ਭਗਵਾਨ ਵਾਲਮੀਕੀ ਸ਼ਕਤੀ ਸੇਵਾ ਦਲ ਦੇ ਸਿੰਘ ਸਭਾ ਪੰਜਾਬ ਜਿਹੜੀ ਆ ਜਥੇਬੰਦੀਆਂ ਵੀ ਪਹੁੰਚੀਆਂ ਨੇ, ਪਰਿਵਾਰ ਦੇ ਆ ਜਿਹੜੇ ਹਮਾਇਤੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਜੀ, ਅੱਜ ਧਰਨਾ ਲਗਾਇਆ ਗਿਆ ਪਰਿਵਾਰ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ, ਰੰਗਰੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਹੋਣ ਦੇ ਨਾਤੇ ਅੱਜ ਸਾਨੂੰ ਪਤਾ ਲੱਗਾ ਸੀ ਕਿ ਜਿਹੜਾ ਮਕਬੂਲਪੁਰੇ ਦਾ ਵਾਸੀ ਆ ਲੜਕਾ ਇੱਕ ਸੀਮਾ ਪੁੱਤਰ ਅਮਰਜੀਤ ਸਿੰਘ, ਜੋ ਗਲੀ ਨੰਬਰ 6 ਮਕਬੂਲਪੁਰਾ 'ਚ ਰਹਿੰਦਾ ਸੀ। ਪਿਛਲੇ 4 ਸਾਲ ਪਹਿਲਾਂ ਇੱਥੇ ਕੋਈ ਨਜਾਇਜ਼ ਚੋਰੀ ਦਾ ਪਰਚਾ ਹੋਇਆ ਸੀ ਔਰ ਉਸ ਚੋਰੀ ਦੇ ਪਰਚੇ ਦੇ ਵਿੱਚ ਇਹਦੀ ਜ਼ਮਾਨਤ ਹੋ ਚੁੱਕੀ ਸੀ, ਕੇਸ ਚੱਲ ਰਿਹਾ ਸੀ ਔਰ 3 ਮਹੀਨੇ ਪਹਿਲਾਂ ਜਿਹੜਾ ਵਾ ਮਕਬੂਲਪੁਰੇ ਦੀ ਪੁਲਿਸ ਨੇ ਇਹਨਾਂ ਨੂੰ ਚੁੱਕਿਆ ਵਾ ਔਰ ਇਹਨਾਂ ਨੂੰ ਕਿਹਾ ਗਿਆ ਕਿ ਤੁਹਾਡੀ ਜਿਹੜੀ ਐਬਸੈਂਟ ਲੱਗੀ ਆ, ਠੀਕ ਹੈ ਜੀ। ਔਰ ਉਹ ਤੋਂ ਬਾਅਦ ਚ ਕੋਈ ਪਰਿਵਾਰ ਨਾਲ ਪੁਲਿਸ ਨੇ ਕੋਈ ਰਾਬਤਾ ਨਹੀਂ ਕਾਇਮ ਕੀਤਾ ਵੀ ਕੀ ਕਾਰਨ ਆ ਕੀ ਨਹੀਂ, ਕੋਈ ਗੱਲਬਾਤ ਨੂੰ ਇਹਨਾਂ ਨੂੰ ਦੱਸਿਆ ਨਹੀਂ ਗਿਆ। ਔਰ ਗਰੀਬ ਪਰਿਵਾਰ ਵਿਚਾਰਾ ਅਣਜਾਣ ਹੈਗਾ, ਉਹਨਾਂ ਨੂੰ ਕੋਈ ਇਦਾਂ ਜ਼ਿਆਦਾ ਸਮਝ ਨਹੀਂ ਹੈਗੀ। ਔਰ ਇਹ ਪਿਛਲੇ 6 ਦਿਨ ਤੋਂ ਇਹ ਜਿਹੜਾ ਵਾ ਇਹਨੂੰ ਗੁਰੂ ਨਾਨਕ ਹਸਪਤਾਲ ਲਿਆਂਦਾ ਗਿਆ ਵਾ, ਕਿਉਂਕਿ ਪਿਛਲੇ 3 ਮਹੀਨੇ ਤੋਂ ਮਕਬੂਲਪੁਰੇ ਦੀ ਪੁਲਿਸ ਨੇ ਇਹਨੂੰ ਜਾ ਕੇ ਤੇ ਜਿਹੜਾ ਗੋਇੰਦਵਾਲ ਜੇਲ੍ਹ ਦੇ ਵਿੱਚ ਬੰਦ ਸੀ ਔਰ 6 ਦਿਨਾਂ ਤੋਂ ਜਿਹੜਾ ਗੁਰੂ ਨਾਨਕ ਹਸਪਤਾਲ ਦੇ ਵਿੱਚ ਇਲਾਜ ਕਰਵਾ ਰਹੇ ਸੀ, ਠੀਕ ਹੈ ਜੀ। ਉਹ ਪਤਾ ਨਹੀਂ ਵੀ ਉੱਥੇ ਕੀ ਭਾਣਾ ਵਾਪਰਿਆ, ਪਤਾ ਨਹੀਂ ਕਿ ਕਿਸੇ ਨਾਲ ਕੋਈ ਝਗੜਾ ਹੋਇਆ ਜਾਂ ਪੁਲਿਸ ਪ੍ਰਸ਼ਾਸਨ ਨੇ ਕੁੱਟਮਾਰ ਕੀਤੀ ਆ ਜਾਂ ਫਿਰ ਕੀ ਹੋਇਆ, ਇਹਦੇ ਬਾਰੇ ਜਾਣਕਾਰੀ ਕੋਈ ਨਹੀਂ ਆ। ਇਹਦੇ ਬਾਰੇ ਅੱਜ ਵੀ, ਅੱਜ ਦੀ ਡੇਟ ਦੇ ਵਿੱਚ ਜਦੋਂ ਲੜਕਾ ਪੂਰਾ ਹੁੰਦਾ ਔਰ ਜਿਹੜੇ ਮੁਲਾਜ਼ਮ ਆਏ ਸੀ ਲੜਕੇ ਨੂੰ ਲੈ ਕੇ, ਉਹ ਉਹਨਾਂ ਦੇ ਘਰ ਤੱਕ ਨਹੀਂ ਦੱਸਦੇ, ਉਹ ਆਂਢ ਗੁਆਂਢ ਦੱਸ ਕੇ ਤੇ ਚਲੇ ਆਉਂਦੇ ਆ।
ਬਾਬਾ ਜੀ, ਕਿੰਨੀ ਤਰੀਕ ਨੂੰ ਜਿਹੜਾ ਇੱਥੇ ਇਹਨੂੰ ਦਾਖਲ ਕਰਾਇਆ ਗਿਆ ਪੁਲਿਸ ਵੱਲੋਂ?
ਦਾਖਲ 21 ਤਰੀਕ ਨੂੰ ਪਤਾ ਲੱਗਾ ਜੀ ਕਿ 21 ਤਰੀਕ ਨੂੰ ਇਹਨੂੰ ਦਾਖਲ ਕਰਾਇਆ ਤੇ ਅੱਜ 27 ਤਰੀਕ ਹੋ ਗਈ ਜੀ, ਤੇ 27 ਤਰੀਕ ਨੂੰ ਅੱਜ ਉਹਦੀ ਡੈਥ ਹੋਣ ਡਈ ਆ ਸਵੇਰੇ।
ਪਰਿਵਾਰ ਨੂੰ ਦੱਸਿਆ ਨਹੀਂ ਗਿਆ ਪੁਲਿਸ ਵੱਲੋਂ ਕਿ ਇਹ ਤੁਹਾਡੇ ਬੇਟੇ ਨੂੰ ਜਿਹੜਾ ਦਾਖਲ ਕਰਵਾਇਆ ਗਿਆ ਇੱਥੇ ਬਿਮਾਰ?
ਪਰਿਵਾਰ ਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਜੀ, ਪਰਿਵਾਰ ਨੂੰ ਮਿਲਾਇਆ ਨਹੀਂ ਗਿਆ। ਇਹੀ ਤੇ ਗੱਲ ਵਾ, ਪਰਿਵਾਰ ਦਾ ਇਹੋ ਤੇ ਦੁੱਖ ਪ੍ਰਗਟਾ ਰਹੇ ਆ ਕਿ ਸਾਡੇ ਬੱਚੇ ਨੂੰ 6 ਦਿਨ ਤੋਂ ਤੁਸੀਂ ਇੱਥੇ ਦਾਖਲ ਕਰਾਇਆ ਤੇ ਸਾਨੂੰ ਮਿਲਣ ਤੱਕ ਨਹੀਂ ਦਿੱਤਾ, ਸਾਨੂੰ ਪਤਾ ਤੱਕ ਨਹੀਂ। ਇਸ ਲਈ ਜਿਹੜਾ ਵਾ ਪਰਿਵਾਰ ਖਦਸ਼ਾ ਪ੍ਰਗਟ ਕਰ ਰਿਹਾ ਕਿ ਜਿਹੜਾ ਜੇਲ੍ਹ ਪ੍ਰਸ਼ਾਸਨ ਦੀ ਅਣਗਹਿਲੀ ਨਾਲ ਇਹ ਸਾਡਾ ਬੱਚਾ ਜਿਹੜਾ ਵਾ ਇਹਦੀ ਮੌਤ ਹੋਈ ਆ। ਜਿਹੜੇ ਜੇਲ੍ਹ ਪ੍ਰਸ਼ਾਸਨ ਦੇ ਅਧਿਕਾਰੀ ਆ, ਉਹਨਾਂ ਨੇ ਕਿਸੇ ਨੇ ਸਾਡੇ ਨਾਲ ਰਾਬਤਾ ਨਹੀਂ ਕਾਇਮ ਕੀਤਾ। ਜੇਕਰ ਸਾਡੇ ਬੱਚੇ ਨੂੰ ਕੋਈ ਢਿੱਲ ਮੱਠ ਸੀ, ਸਾਨੂੰ ਕਿਉਂ ਨਹੀਂ ਦੱਸਿਆ ਗਿਆ? ਇੱਥੋਂ ਤੱਕ ਕਿ ਬੱਚੇ ਦੀ ਮੌਤ ਹੋ ਗਈ ਤਾਂ ਵੀ ਨਹੀਂ ਉਹਨਾਂ ਨੂੰ ਘਰ ਦੱਸਿਆ ਗਿਆ।
ਕਿਸ ਨੂੰ ਜ਼ਿੰਮੇਵਾਰ ਮੰਨਦੇ ਜੇ ਇਸ?
ਇਹਦੇ ਵਿੱਚ ਸ਼ਰੇਆਮ ਹੀ ਦਿਖ ਰਿਹਾ ਜੀ ਕਿ ਜਿਹੜਾ ਜੇਲ੍ਹ ਪ੍ਰਸ਼ਾਸਨ ਦੇ ਅਧਿਕਾਰੀ ਇਹਦੇ ਵਿੱਚ ਜ਼ਿੰਮੇਵਾਰ ਹੈ, ਤਾਂ ਹੀ ਜਿਹੜੇ ਆਨਾਕਾਨੀ ਕਰ ਰਹੇ ਆ ਜੀ। ਹੁਣ ਵੀ ਜਿਹੜਾ ਇਸ ਟਾਈਮ ਹੁਣ ਅਸੀਂ ਆਏ ਆ ਔਰ ਜਿਹੜੇ ਮੁਲਾਜ਼ਮ ਲੈ ਕੇ ਆਏ ਅੱਜ ਤੱਕ ਮੱਥੇ ਨਹੀਂ ਲੱਗੇ, ਉਹ ਵੀ ਪਤਾ ਨਹੀਂ ਕਿੱਥੇ ਤਿੱਤਰ ਬਿੱਤਰ ਹੋ ਗਏ।
ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਜਿਹੜੀਆਂ ਜੇਲ੍ਹਾਂ 'ਚ ਨੌਜਵਾਨਾਂ ਦੀਆਂ ਮੌਤਾਂ ਹੁੰਦੀਆਂ, ਕਿ ਕੀ ਲੱਗਦਾ ਹੈ ਕਿ ਜੇਲ੍ਹ ਪ੍ਰਸ਼ਾਸਨ ਨੂੰ ਇਹਦੇ ਵਿੱਚ ਸਖਤੀ ਕਰਨੀ ਚਾਹੀਦੀ ਹੈ ਇਸ?
ਇਸ ਬਾਰੇ ਦੱਸਣਾ ਚਾਹੀਦਾ ਪਰਿਵਾਰ ਨੂੰ ਕਿ ਤੁਹਾਡਾ ਬੱਚਾ ਜਿਹੜਾ ਬਿਮਾਰ ਹੈ ਜਾਂ ਕਿਸੇ ਵਜ੍ਹਾ ਕਾਰਨ, ਕਿਉਂ ਨਹੀਂ ਦੱਸਿਆ ਜਾਂਦਾ?
ਵੇਖੋ ਜੀ, ਜੇਕਰ ਆਪਾਂ ਕਾਨੂੰਨ ਪੜ੍ਹੀਏ, ਹਨਾ ਜੀ, ਤੇ ਕਾਨੂੰਨ ਦੇ ਵਿੱਚ ਤੇ ਬਹੁਤ ਸਾਰਾ ਕੁਝ ਦੱਸਿਆ ਵਾ ਕਿ ਜੇਕਰ ਬੱਚੇ ਦੀ ਕੋਈ ਵੀ ਕਿਸ ਤਰ੍ਹਾਂ ਦੀ ਵੀ ਕੋਈ ਢਿੱਲ ਮੱਠ ਹੁੰਦੀ ਤੇ ਪਰਿਵਾਰ ਨੂੰ ਦੱਸਣਾ ਸਾਡਾ ਮੁੱਢਲਾ ਫਰਜ਼ ਆ, ਠੀਕ ਹੈ ਜੀ। ਪਰ ਇੱਥੇ ਹੈਰਾਨੀ ਵਾਲੀ ਗੱਲ ਵਾ ਕਿ ਪਰਿਵਾਰ ਨੂੰ ਜਦੋਂ ਬੱਚਾ ਪੂਰਾ ਹੋ ਜਾਂਦਾ ਉਦੋਂ ਵੀ ਨਹੀਂ ਦੱਸਿਆ ਜਾਂਦਾ। ਇਹ ਬੜੀ ਚਿੰਤਾ ਵਾਲੀ ਗੱਲ ਵਾ ਕਿ ਜਦੋਂ ਬੱਚਾ ਪੂਰਾ ਹੋ ਜਾਂਦਾ ਉਦੋਂ ਵੀ ਨਹੀਂ ਦੱਸਿਆ ਜਾਂਦਾ। ਇਸ ਲਈ ਜਿਹੜੀ ਇਹ ਅੰਨੀ ਗੂੰਗੀ ਬੋਲੀ ਸਰਕਾਰ ਵਾ, ਇਹਨਾਂ ਦੇ ਰਾਜ ਦੇ ਵਿੱਚ ਜਿਹੜੇ ਇਹੋ ਜਿਹੇ ਪੁੱਠੇ ਸਿੱਧੇ ਕੰਮ ਹੋ ਰਹੇ, ਖਾਸ ਕਰਕੇ ਗਰੀਬ ਪਰਿਵਾਰਾਂ ਨਾਲ। ਸਰਮਾਏਦਾਰ ਵਰਗ ਜਿਹੜੇ ਆ ਉਹ ਫੋਨਾਂ ਤੇ ਕੰਮ ਵੀ ਲੈ ਲੈਂਦੇ ਆ, ਉਹਨਾਂ ਦੇ ਸਾਰੇ ਕੰਮ ਵੀ ਹੁੰਦੇ ਆ, ਔਰ ਜਿਹੜਾ ਗਰੀਬ ਪਰਿਵਾਰ ਵਾ ਉਹ ਥਾਣਿਆਂ ਦੇ ਵੀ ਚੱਕਰ ਕੱਢਦੇ ਆ, ਠੀਕ ਹੈ ਜੀ। ਫਿਰ ਐਦਾਂ ਦੀਆਂ ਜਦੋਂ ਵਿਪਤਾ ਪੈਂਦੀਆਂ ਵਾ ਉਦੋਂ ਵੀ ਗਰੀਬਾਂ ਨਾਲ, ਇਹ ਅਕਸਰ ਕਦੋਂ ਤੱਕ ਬਰਦਾਸ਼ਤ ਕਰਾਂਗੇ?
ਬਾਬਾ ਜੀ, ਹੁਣ ਧਰਨਾ ਲਗਾਇਆ ਗਿਆ ਤੁਹਾਡੇ ਵੱਲੋਂ ਪਰਿਵਾਰ ਦੇ ਨਾਲ, ਤਾਂ ਕਿਸੇ ਨਾਲ ਅਧਿਕਾਰੀ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਕਿ ਅਸੀਂ ਧਰਨਾ ਲਗਾ ਰਹੇ ਹਾਂ ਇੱਥੇ, ਜੇ ਇਹਦਾ ਕੋਈ ਸੁਣਵਾਈ ਨਹੀਂ ਹੋਈ?
ਵੀਰ ਜੀ, ਅਜੇ ਤੱਕ ਤੇ ਕਿਸੇ ਨੇ ਕੋਈ ਨਹੀਂ ਆਇਆ, ਠੀਕ ਹੈ ਜੀ। ਤੇ ਸਾਡੀਆਂ ਵਾਲਮੀਕ ਜਥੇਬੰਦੀਆਂ ਦੇ ਵੀ ਅਹੁਦੇਦਾਰ ਖੜੇ ਨੇ, ਠੀਕ ਹੈ ਜੀ, ਰੰਗਰੇਟਾ ਸਿੰਘ ਸਭਾ ਜਥੇਬੰਦੀ ਦੇ ਵੀ ਅਹੁਦੇਦਾਰ ਖੜੇ ਨੇ, ਠੀਕ ਹੈ ਜੀ। ਤੇ ਅਸੀਂ ਚਾਹੁੰਦੇ ਆ ਕਿ ਪ੍ਰਸ਼ਾਸਨ ਜਿਹੜਾ ਵਾ ਗਰੀਬ ਪਰਿਵਾਰ ਨੂੰ ਤੁਰੰਤ ਇਨਸਾਫ ਦੇਵੇ, ਇਹਨਾਂ ਨਾਲ ਗੱਲਬਾਤ ਕਰੇ, ਜੋ ਇਹਨਾਂ ਦੀਆਂ ਮੰਗਾਂ ਵਾ ਉਹਨਾਂ ਨੂੰ ਸਵੀਕਾਰ ਕਰੇ, ਨਹੀਂ ਤਾਂ ਸਾਨੂੰ ਤਿੱਖਾ ਸੰਘਰਸ਼ ਕਰਨਾ ਪਵੇਗਾ।
ਜੇਕਰ ਇਨਸਾਫ ਨਹੀਂ ਮਿਲਦਾ ਤੇ ਬਾਬਾ ਜੀ ਆਪਣਾ ਅਗਲਾ ਸਟੈਪ ਕੀ ਹੈ?
ਇਹ ਉਹ ਤੋਂ ਅਗਲਾ ਸਟੈਪ ਇਹ ਆ ਜੀ, ਅਸੀਂ ਤਿੱਖਾ ਸੰਘਰਸ਼ ਜਿਹੜਾ ਕਰਾਂਗੇ। ਬੱਚੇ ਦਾ ਉਹ ਪਰਿਵਾਰ ਨੇ ਵੀ ਤੁਹਾਨੂੰ ਕਹਿ ਹੀ ਦਿੱਤਾ ਵਾ ਕਿ ਅਸੀਂ ਓਨਾ ਚਿਰ ਸੰਸਕਾਰ ਨਹੀਂ ਕਰਨਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਜਿਹੜਾ ਵਾ ਸੰਸਕਾਰ ਨਹੀਂ ਕੀਤਾ ਜਾਏਗਾ।
ਤਾਂ ਇੱਥੇ ਵਾਲਮੀਕੀ ਸਮਾਜ ਦੇ ਲਾਡੀ ਭੁੱਲਰ ਜੀ ਵੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ। ਹਾਂਜੀ ਭੁੱਲਰ ਸਾਹਿਬ, ਕੀ ਕਹਿਣਾ ਚਾਹੁੰਦੇ ਪਰਿਵਾਰ ਦੇ ਜਿਹੜੇ ਬੇਟੇ ਦੀ ਜਿਹੜੀ ਪੁਲਿਸ ਦੇ ਕਸਟਡੀ ਦੇ ਵਿੱਚ ਜਿਹੜੀ ਮੌਤ ਹੋਣੀ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਦਾਸ ਬਾਬਾ ਲਾਡੀਨਾਥ, ਭਗਵਾਨ ਵਾਲਮੀਕ ਸਮਾਜ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ ਮੁਖੀ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਪਰਿਵਾਰ ਦਾ ਵੇਖੋ ਰੋ ਰੋ ਕੇ ਬਹੁਤ ਹੀ ਮੰਦਾ ਹਾਲ ਹੋ ਰਿਹਾ ਹੈ। ਗੱਲ ਇਹ ਆ ਕਿ ਜੋ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਜੋ ਇੱਕ ਲੜਕਾ ਦਾ ਉੱਥੇ ਕਸਟਡੀ ਦੇ ਵਿੱਚ ਹੈਗਾ ਸੀ ਤੇ 21 ਤਰੀਕ ਤੋਂ ਜਿਹੜਾ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਮੁੰਡੇ ਨੂੰ ਦਾਖਲ ਕਰਵਾਇਆ ਗਿਆ ਔਰ ਪਰਿਵਾਰ ਨੂੰ ਅੱਜ ਤੱਕ ਦੱਸਿਆ ਨਹੀਂ ਕਿ ਜੋ ਤੁਹਾਡਾ ਮੁੰਡਾ ਜਿਹੜਾ ਉਹ ਸੀਰੀਅਸ ਆ ਜਾਂ ਕਿਸ ਤਰ੍ਹਾਂ ਹੈ। ਤੇ ਅੱਜ ਮੁੰਡਾ ਮਰ ਗਿਆ ਹੈ ਤੇ ਫਿਰ ਪਰਿਵਾਰ ਨੂੰ ਦੱਸਿਆ ਗਿਆ ਕਿ ਮੁੰਡਾ ਤੁਹਾਡਾ ਜਿਹੜਾ ਪੂਰਾ ਹੋ ਚੁੱਕਾ ਹੈ। ਫਿਰ ਪਰਿਵਾਰ ਦਾ ਵੇਖੋ ਰੋ ਰੋ ਕੇ ਬੁਰਾ ਹਾਲ ਹੋ ਰਿਹਾ। ਇਸ ਕਰਕੇ ਜਿਹੜੀਆਂ ਜਥੇਬੰਦੀਆਂ ਦਾ ਉਹਨਾਂ ਸਹਾਰਾ ਲੈ ਕੇ ਤੇ ਜਿਹੜਾ ਪ੍ਰਸ਼ਾਸਨ ਕੋਲੋਂ ਇਨਸਾਫ ਲੈਣ ਦੀ ਮੰਗ ਕੀਤੀ ਹੈ।
ਕਿਉਂ ਨਹੀਂ ਬਾਬਾ ਜੀ, ਕਿਉਂ ਨਹੀਂ ਦੱਸਿਆ ਗਿਆ 21 ਤਰੀਕ ਨੂੰ ਜਿਹੜਾ ਪੁਲਿਸ ਵੱਲੋਂ ਜਿਹੜਾ ਗੁਰੂ ਨਾਨਕ ਹਸਪਤਾਲ ਦਾਖਲ ਕਰਾਇਆ ਗਿਆ ਹੈ, ਪਰਿਵਾਰ ਨੂੰ ਕਿਉਂ ਨਹੀਂ ਸੂਚਿਤ ਕੀਤਾ ਗਿਆ ਕਿ ਤੁਹਾਡਾ ਬੇਟਾ ਜਿਹੜਾ ਬਿਮਾਰ ਆ, ਆ ਕੇ ਦੇਖ ਲਓ?
ਇਹ ਵੇਖੋ ਜੀ, ਪ੍ਰਸ਼ਾਸਨ ਦੀ ਬਹੁਤ ਹੀ ਜਿਹੜੀ ਨਾਕਾਮੀ ਆ, ਜਿਹਦੇ ਵਿੱਚ ਪਰਿਵਾਰ ਨੂੰ ਦੱਸਿਆ ਨਹੀਂ ਗਿਆ। ਪਰਿਵਾਰ ਦਾ ਰੋ ਰੋ ਕੇ ਬਹੁਤ ਹੀ ਬੁਰਾ ਹਾਲ ਹੋ ਰਿਹਾ। ਇਸ ਕਰਕੇ ਅੱਜ ਜਿਹੜਾ ਜਿੱਥੇ ਗੁਰੂ ਨਾਨਕ ਹਸਪਤਾਲ ਦਾ ਜੋ ਮੈਡੀਕਲ ਜਿੱਥੇ ਪੋਸਟਮਾਰਟਮ ਹੁੰਦੇ ਆ, ਅਸੀਂ ਸਾਹਮਣੇ ਜਿਹੜਾ ਰੋਡ ਜਾਮ ਕੀਤਾ ਹੈ।
ਤੇ ਕੋਈ ਗੱਲਬਾਤ ਹੋਈ ਤੁਹਾਡੀ ਕੋਈ ਪੁਲਿਸ ਦੇ ਅਧਿਕਾਰੀ ਜੇ?
ਨਹੀਂ, ਹਾਲੇ ਕਿਸੇ ਨਾਲ ਗੱਲ ਨਹੀਂ ਹੋਈ, ਨਾ ਕੋਈ ਅਫਸਰ ਆਇਆ ਹੈ। ਓਨਾ ਤੱਕ ਅਸੀਂ ਨਹੀਂ ਉੱਠਾਂਗੇ ਜਿੰਨਾ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਜਾਂਦਾ। ਤੇ ਜੋ ਗੋਇੰਦਵਾਲ ਸਾਹਿਬ ਦੀ ਜੇਲ੍ਹ ਦੇ ਜੋ ਅਧਿਕਾਰੀ ਹੈਗੇ ਨੇ, ਜੋ ਉੱਥੋਂ ਦਾ ਮੇਨ ਹੈਗਾ ਹੈ, ਅਸੀਂ ਉਹਨੂੰ ਸਸਪੈਂਡ ਵੀ, ਡਿਸਮਿਸ ਵੀ ਕਰਾਵਾਂਗੇ ਤੇ ਉਹਤੇ ਪਰਚਾ ਵੀ ਕਰਾਵਾਂਗੇ।
ਕਿਉਂ ਹੁੰਦੀਆਂ ਲਾਪਰਵਾਹੀਆਂ? ਇਸ ਤਰ੍ਹਾਂ ਦੀਆਂ ਲਾਪਰਵਾਹੀਆਂ ਕਾਫੀ ਦੇਖਣ ਨੂੰ ਮਿਲਦੀਆਂ। ਕੀ ਲੱਗਦਾ ਕਿ ਇਹਦੇ ਪਿੱਛੇ ਜਿਹੜੀ ਹੈ ਸਰਕਾਰ ਜਾਂ ਪੁਲਿਸ ਦੇ ਕੋਈ ਲਾਪਰਵਾਹੀ ਦੇਖਣ ਨੂੰ?
ਇਹ ਬਹੁਤ ਹੀ ਜ਼ਿਆਦਾ ਜੀ। ਵੇਖੋ, ਮੈਂ ਤੁਹਾਨੂੰ ਦੱਸ ਹੀ ਦਿੰਦਾ ਕਿ ਜਦੋਂ ਦੀ ਸਾਨੂੰ ਆ ਭਗਵੰਤ ਮਾਨ, ਜਿਸ ਤਰ੍ਹਾਂ ਉਹ ਕਹਿੰਦਾ ਕਿ ਆਮ ਪਾਰਟੀ ਸਰਕਾਰ, ਇਹ ਸਾਡੀ ਆਮ ਬੰਦਿਆਂ ਨੇ ਜਿਹੜੀ ਸਰਕਾਰ ਬਣਾਈ ਆ ਤੇ ਆ ਸਾਡੇ ਆਮ ਆਮ ਬੰਦਿਆਂ ਨਾਲ ਹੀ ਜਿਹੜੇ ਧੱਕੇ ਹੋ ਰਹੇ ਆ।
ਕਿਸ ਤਰ੍ਹਾਂ ਦੇ ਬਾਬਾ ਜੀ, ਗਰੀਬਾਂ ਪਰਿਵਾਰਾਂ ਨਾਲ ਹੀ ਜ਼ਿਆਦਾ ਧੱਕਾ ਹੋ ਰਿਹਾ ਹੈ। ਇਹ ਸਰਕਾਰਾਂ ਵੱਲੋਂ ਧੱਕਾ ਕੀਤਾ ਜਾਂਦਾ ਤੇ ਉਹਨਾਂ ਵੱਲੋਂ ਹੀ, ਗਰੀਬਾਂ ਪਰਿਵਾਰਾਂ ਵੱਲੋਂ ਹੀ ਜਿਹੜਾ ਧਰਨਾ ਲਾਉਣਾ ਪੈਂਦਾ, ਉਹਨਾਂ ਨੂੰ ਮਜਬੂਰ ਹੋਣਾ ਪੈਂਦਾ ਧਰਨਾ ਲਾਉਣ।
ਵੇਖੋ ਜੀ, ਜਿਹੜੇ ਤੇ ਧਨਾਢ ਲੋਕ ਹੁੰਦੇ ਆ, ਇਹਨਾਂ ਦਾ ਤੇ ਸੋਫਿਆਂ ਤੇ ਬਹਿ ਕੇ ਤੇ ਘੁੰਮਣ ਵਾਲੀਆਂ ਕੁਰਸੀਆਂ ਤੇ ਬਹਿ ਕੇ ਇਹਨਾਂ ਦੇ ਜਿਹੜੇ ਹੱਲ ਹੋ ਜਾਂਦੇ ਆ। ਤੇ ਸਾਨੂੰ ਬਾਬਾ ਸਾਹਿਬ ਦਾ ਅਧਿਕਾਰ ਆ ਤੇ ਸਾਨੂੰ ਡਾਕਟਰ ਅੰਬੇਡਕਰ ਬਾਬਾ ਸਾਹਿਬ ਦਾ ਅਧਿਕਾਰ ਕਿ ਸਾਨੂੰ ਰੋਡਾਂ ਤੇ ਬਹਿ ਕੇ ਇਨਸਾਫ ਲੈਣਾ ਪੈਂਦਾ ਹੈ।
ਹੁਣ ਅਗਲਾ ਸਟੈਪ ਕੀ ਹੋਏਗਾ?
ਵੇਖੋ ਜੀ, ਜਿਸ ਤਰ੍ਹਾਂ ਪਰਿਵਾਰ ਬੈਠਾ ਹੈ, ਇਹ ਜਿਹੜਾ ਤਿੱਖਾ ਸੰਘਰਸ਼ ਜਿਹੜਾ ਇਹ ਤੋਂ ਚੱਲੇਗਾ ਜਿੰਨਾ ਤੱਕ ਇਨਸਾਫ ਨਹੀਂ ਪਰਿਵਾਰ ਨੂੰ ਮਿਲਦਾ।
ਤਾਂ ਦੇਖਿਆ, ਗੱਲਬਾਤ ਕੀਤੀ ਤਾਂ ਜਥੇਬੰਦੀਆਂ ਦਾ ਵੀ ਕਹਿਣਾ ਹੈ ਕਿ ਜੇਕਰ ਇਨਸਾਫ ਨਹੀਂ ਮਿਲਦਾ ਤਾਂ ਇਸੇ ਤਰ੍ਹਾਂ ਹੀ ਜਿਹੜਾ ਧਰਨਾ ਜਿਹੜਾ ਜਾਰੀ ਰਹੇਗਾ। ਪਰਿਵਾਰ ਨੂੰ ਜਿਹੜਾ ਇਨਸਾਫ ਦਿਵਾ ਕੇ ਰਵਾਂਗੇ। ਤਾਂ ਜਿਹੜੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਿਹੜੀ ਇਹ ਹਰਕਤ ਕੀਤੀ ਗਈ, ਉਹਨਾਂ ਤੇ ਜਿਹੜਾ ਸਸਪੈਂਡ ਕੀਤਾ ਜਾਵੇ।
ਬਾਹਰ ਹੀ ਤੇ ਉਹਨੂੰ ਲੈ ਕੇ ਆਏ ਆ।
ਕਿੱਥੋਂ ਲੈ ਕੇ ਆਏ ਹੋ?
ਗੋਇੰਦਵਾਲ ਜੇਲ੍ਹ ਤੋਂ।
ਕੀ ਗੱਲਬਾਤ ਹੋਈ ਸੀ?
ਇਹਦੇ ਬਾਰੇ ਤੇ ਡਾਕਟਰਾਂ ਨੂੰ ਪਤਾ, ਸਾਨੂੰ ਥੋੜਾ ਪਤਾ।
ਕਿੰਨੇ ਚਿਰ ਤੋਂ ਇੱਥੇ ਦਾਖਲ ਸੀ?
ਇਹਨਾਂ ਨੂੰ ਪਤਾ, ਘਰ ਵਾਲਿਆਂ ਨੂੰ। 21 ਤਰੀਕ ਦਾ ਦਾਖਲ ਹੀ ਇੱਥੇ।
ਪਰਿਵਾਰ ਦਾ ਇਲਜ਼ਾਮ ਲਾਇਆ ਕਿ ਨਹੀਂ ਦਿੱਤੀ।
ਪਰਿਵਾਰ ਦਾ ਕਹਿਣਾ
ਯਾਰ, ਪਰਿਵਾਰ ਸਾਡੇ ਤੋਂ ਜੀ ਨੰਬਰ ਹੋਊਗੀ ਤਾਂ ਹੀ ਅਸੀਂ ਇਤਲਾਹ ਦੇਵਾਂਗੇ।
ਅੱਛਾ ਜੀ।
ਸਰ, ਪਤਾ ਲੱਗਾ ਕਾਰਨ ਅੱਜ ਕਿਤਨਾ ਗੱਲਬਾਤ ਹੋਈ ਜੀ? ਅੱਜ ਦੱਸਿਆ ਗਿਆ ਪਰਿਵਾਰ ਨੂੰ ਨੰਬਰ ਕਿੱਥੋਂ ਮਿਲਿਆ ਤੁਹਾਨੂੰ ਜੀ?
ਕਾਰਨ ਦਾ ਡਾਕਟਰਾਂ ਨੂੰ ਪੁੱਛ ਲਓ। ਇਹ ਤਾਂ ਪਰਿਵਾਰ ਵਾਲਿਆਂ ਨੂੰ ਪਤਾ, ਉਹਨਾਂ ਨੂੰ ਪੁੱਛੋ।
ਸਰ, ਪਰਿਵਾਰ ਵੱਲੋਂ ਕਿਹਾ ਕਿ ਜੇਲ੍ਹ ਦੇ ਵਿੱਚ
ਹੈਂ?
ਸਰ, ਕਾਰਨ ਪਤਾ ਲੱਗਾ ਕਿ ਕਾਹਦੀ ਗੱਲੋਂ ਮੁੰਡਾ?
ਕਾਰਨ ਡਾਕਟਰਾਂ ਤੋਂ ਪਤਾ ਲੱਗੂਗਾ।
ਸਰ, 6 ਦਿਨ ਤੋਂ ਇੱਥੇ ਦਾਖਲ ਸੀਗਾ ਤੁਹਾਨੂੰ?
ਆਹੋ, ਦਵਾਈ ਦਾਰੂ ਚੱਲਦੀ, ਆਪਾਂ ਨੂੰ ਕੀ ਪਤਾ ਇਹਦੇ ਬਾਰੇ।
ਜੇਲ੍ਹ ਦੇ ਅੰਦਰ ਕੀ ਬਿਮਾਰ ਕੀ
ਕਿਸ ਕਾਰਨਾਂ ਕਰਕੇ ਡੈਥ ਹੋਈ ਜੀ ਇਹਦੀ?
ਇਹ ਤੇ ਡਾਕਟਰ ਨੂੰ ਪੁੱਛੋ ਨਾ।
ਕੀ ਨਾਂ ਕੀ ਸੀ ਜੀ ਉਹਦਾ?
ਸਲੀਮ ਅਲੀ।
ਕਿਹੜੇ ਕੇਸ 'ਚ ਸੀ?
ਇਹਦੇ ਬਾਰੇ ਨਹੀਂ ਸਾਨੂੰ ਪਤਾ ਹੁੰਦਾ ਕਿਹੜੇ ਕੇਸ 'ਚ।
ਅੰਮ੍ਰਿਤਸਰ ਤੋਂ ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਵਿਨੋਦ ਕੁਮਾਰ, lokraaj tv.